ਅੱਛਾ, ਨਿੰਨੀਆਂ ਆ ਗਈਆਂ, ਲੜਾਈ ਹੋ ਰਹੀ ਪਾਪਾ ਨਾਲ। ਆਏ, ਵਾਲ ਪੁੱਟੀ ਜਾਂਦੀ ਜੇ। ਜਪਨੂਰ ਕੀ ਕਰੀ ਜਾਂਦਾ ਸੀ? ਤੇ ਪੁੱਤ ਕੀ ਕਰੀ ਜਾਂਦਾ?
ਹੱਪ ਹੱਪ।
ਅੱਪ ਕਰ ਦੇ, ਅੱਪ ਕਰ ਦੇ ਪਾਪਾ।
ਹੱਪ।
ਅੱਪ ਕਹਿੰਦਾ, ਅੱਪ ਕਹਿੰਦਾ। ਇਹਨੂੰ ਡਾਂਟੋ ਨਾ, ਅੱਗੋਂ ਦੀ ਕਹਿੰਦੀ ਅੱਪ ਅੱਪ।
ਹੱਪ।
ਅੱਪ ਕਰ ਦੇ। ਪਤਾ ਲੱਗ ਗਿਆ ਇਹਨੂੰ ਵੀਡੀਓ ਬਣ ਰਹੀ ਹੈ। ਅੱਪ ਅੱਪ ਕਰ ਦੇ, ਫੇਰ ਕਰ, ਫੇਰ ਕਰ ਦੋ, ਫੇਰ ਕਰ ਦੋ।
ਹੱਪ।
ਅੱਪ। ਇੱਕ ਚੀਚੀ ਲੈਂਦੀ ਵੀ ਏ। ਗੱਡੀ ਚਲਾ ਦੋ, ਗੱਡੀ ਸਟਾਰਟ, ਗੱਡੀ ਸਟਾਰਟ ਹੋ ਰਹੀ ਨਾਲ ਹੀ।
ਹੱਪ ਹੱਪ ਹੱਪ, ਮੇਰਾ ਪੁੱਤ ਹੱਪ ਹੱਪ ਕਰਦਾ।
ਜਪਨੂਰ।
ਹੱਪ।
ਕਿੱਥੇ ਗਿਆ ਜੀ? ਦੇਖਿਓ, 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 ਕਿੰਨੀ ਜਿਵੇਂ ਸਮਝ ਪੈ ਰਹੀ ਸਾਰੀ ਇਹਨੂੰ ਕੀ ਬੋਲਣਾ ਕੀ ਨਹੀਂ। ਅੱਪ। ਪਾਪਾ, ਪਾਪਾ ਕਿੱਥੇ? ਪਾਪਾ, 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 ਪਾਪਾ ਬੋਲ, ਪਾਪਾ। ਅੱਪ।
ਹੱਪ।
ਹਾਂ।
ਹੱਪ।
ਨਾ।
ਹੱਪ ਹੱਪ।
ਬਸ, ਹਾਂ।
ਬਾਬਾ ਬਾਬਾ ਕਹਿੰਦਾ ਮੈਂ, ਆਹੋ ਬਾਬਾ।
ਬਸ ਕਰੋ ਉਹਨੂੰ।
ਬਾਬਾ।
ਬਸ ਪੁੱਤ, ਬਸ।
ਜਪਨੂਰ, ਕੀ ਹੋ ਰਿਹਾ? ਪਾਰ ਹੋ ਰਿਹਾ ਮੰਮਾ ਨਾਲ।
ਉੱਤੇ ਚੜੀ ਹੋਈ ਮੇਰੇ। ਆ ਆਏ ਹਾਏ, ਗੰਦੂ ਬੱਚਾ, ਆਏ ਹਾਏ।
ਖਾਯੂ।
ਇਹਨੇ ਉੱਪਰ ਪਏ ਸਮਾਨ ਜਿਹੜਾ ਪਿਆ ਨਾ, ਉਹ ਲੈ।
ਨੂਰ।
ਦੋ ਵਾਰੀ ਕੰਨ 'ਚ ਬੋਲ ਗਈ, ਮੇਰਾ ਕੰਨ ਬੋਲਾ ਹੋ ਗਿਆ ਆ।
ਹੱਪ ਹੱਪ।
ਅੱਪ।
ਹੱਪ।
ਅੱਪ ਅੱਪ ਨਹੀਂ ਜਲਦੀ ਤੇਰੀ ਅੱਪ। ਓਏ, ਮੈਂ ਥੱਕ ਗਈ। ਆਏ, ਇਹਨੇ ਬੈ। ਓਏ ਹੋਏ।
ਨੂਰੇ, ਕੀ ਕਰਦਾ ਪੁੱਤ?
ਮੇਰੇ ਬਾਲ ਬੂਲ ਸਾਰੇ ਹਿਲਾਤੇ ਨੇ।
ਹੱਪ ਹੱਪ।
ਮੇਰੇ ਕੰਨ 'ਚ ਦੋ ਵਾਰੀ ਬੋਲੀ ਆ।
ਜਪਨੂਰ।
ਮੈਂ ਮੋਟੇ।
ਚੰਗਾ ਫਿਰ ਇੱਧਰ ਉਹ ਗੰਦੀਆਂ ਗੱਲਾਂ ਦਾ ਮਿੰਟ ਚ ਸੈਕਿੰਡ ਨਾ ਹੱਪ ਹੁੱਪ ਤੇ ਵਾਹਿਗੁਰੂ ਕੌਣ ਕਹੂਗਾ?
ਹਾਂ।
ਬਾਬਾ ਜੀ।
ਵਾਹਿਗੁਰੂ ਬੋਲੋ।
ਵਾਹਿਗੁਰੂ।
ਕੀ ਲੈਣਾ ਹੈ? ਖੜੇ ਹੋਣਾ ਇਹਨੇ।
ਵਾਹਿਗੁਰੂ।
ਵਾਹਿਗੁਰੂ। ਆਪ।
ਆਪਣੇ ਕਲਯੁਗ ਜੀਵ।
ਹਾਂ, ਖਾ ਗਈ। ਆਏ, ਵੇਖਿਓ ਕਿੰਨੀ ਜ਼ੋਰ ਦੀ।
ਓਏ ਸੋਹਣੇ।
ਆਪ ਮੈਂ ਕਰਾਵਾਂ ਤੈਨੂੰ ਹੱਪ?
ਰੋਹ ਮਾਰਦੀ ਆ।
ਹੱਪ ਕਰਾਵਾਂ ਤੈਨੂੰ?
ਮੇਰਾ ਗੰਦਾ ਬੱਚਾ, ਗੰਦਾ ਬੱਚਾ, ਸਾਰਿਆਂ ਦਾ ਗੰਦਾ ਬੱਚਾ। ਆਏ ਹਾਏ, ਆਏ ਹਾਏ, ਆ ਬਾਲ, ਆਏ, ਛੱਡ, ਛੱਡ। ਆ ਚੀਚੀ ਲਗਾ। ਆਏ ਹਾਏ।
ਕੰਨ ਬਹੁਤ ਜ਼ੋਰ ਦੀ ਪੱਟਦੀ ਆ। ਹੁਣ ਮੈਨੂੰ ਨਾਲੇ ਤਾਂ ਕੰਨ ਪੱਟੀ ਜਾਵੇ, ਨਾਲੇ ਕਰੀ ਜਾਵੇ, ਬਾਬਾ, ਬਾਬਾ, ਵਾਹਿਗੁਰੂ, ਬਾਬਾ, ਵਾਹਿਗੁਰੂ।
ਵਾਹਿਗੁਰੂ ਬੋਲ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ।
ਬੋਲਿਓ। ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ।
ਸਤਨਾਮ ਜੀ।
ਟਿੱਡਿਆ ਜਿਹਾ ਵਾਹਿਗੁਰੂ ਕਹਿ।
ਹੱਪ।
ਹੱਪ ਲੈ, ਵਾਹਿਗੁਰੂ, ਵਾਹਿਗੁਰੂ ਕੋਲ ਹੈ ਹੱਪ। ਵਾਹਿਗੁਰੂ।
ਆ ਗਏ ਵਾਹਿਗੁਰੂ। ਉਹਦੇ ਵਾਹਿਗੁਰੂ ਆ ਗਏ।
ਓ ਬਾਬਾ ਜੀ ਆ ਗਏ ਓਏ, ਬਾਬਾ ਜੀ ਆ ਗਏ। ਓ ਵਾਹਿਗੁਰੂ ਕਰ ਦੇ ਬਾਬੇ ਜੀ ਨੂੰ। ਵਾਹਿਗੁਰੂ ਕਰ ਦੇ ਬਾਬਾ ਜੀ ਨੂੰ। ਹੈਂਡ ਜੋੜ ਕੇ ਫਤਿਹ ਬੁਲਾ ਦਿਓ ਬਾਬਾ ਜੀ ਨੂੰ। ਇਹ ਮਨਮੋਹਨ ਵਾਰਸ ਦਾ ਪਿੰਡ ਆ ਹੱਲੂਵਾਲ, ਉੱਥੋਂ ਦਾ ਗੁਰੂ ਘਰ ਆ। ਹੱਲੂਵਾਲ।
ਇੱਧਰ ਆ ਲਓ ਚੀਜੀ, ਲਓ ਚੀਜੀ, ਜਪਨੂਰ ਚੀਜੀ, ਆ ਦੇਖ ਚੀਜੀ, ਆ ਦੇਖੀ ਚੀਜੀ, ਚੀਜੀ, ਆ ਜਾਓ, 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 ਭੱਜ ਭੱਜ ਕੇ ਆ ਜਾਓ। ਕਿੱਧਰ ਘੁੰਮੀ ਜਾਂਦੇ ਹੋ ਤੁਸੀਂ? ਕਿੱਧਰ ਘੁੰਮੀ ਜਾਂਦੇ ਹੋ? ਇੱਧਰ ਆਓ। ਆ ਜਾਓ, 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 ਆ ਜਾਓ। ਇੱਥੇ, ਇੱਥੇ ਆਓ ਪੁੱਤ, ਇੱਥੇ, ਇੱਧਰ। ਉੱਥੇ ਘੁੰਮੀ ਜਾਂਦੇ ਆ। ਓਏ ਓਏ, ਇੱਧਰ ਆ ਜਾਓ। ਆ ਲਓ ਚੀਜੀ। ਅੱਛਾ, ਪਾਪਾ ਕੋਲ ਚੱਲੀਏ, ਆ ਚੱਲੀਏ, ਆ ਪਾਪਾ ਨਾਲ ਚੱਲੀਏ। ਆ ਜਾਓ ਪਾਪਾ ਕੋਲ, ਪਾਪਾ ਕੋਲ, ਪਾਪਾ ਕੋਲ। ਪਾਪਾ ਕਿੱਥੇ ਸੀ? ਪਾਪਾ ਬਾਹਰ ਗਏ ਬਾਬੂ। ਉਧਰ ਗੇਟ ਨਹੀਂ ਖੋਲ੍ਹਣਾ, ਗੇਟ ਖੋਲ੍ਹਿਆ ਤੇ ਤੁਸੀਂ ਬਾਹਰ ਚਲੇ ਜਾਓਗੇ ਸਿੱਧਾ, ਤੇ ਗਿੱਗੀ ਹੋ ਜਾਏਗੀ, ਉਈ ਉਈ ਹੋ ਜਾਣੀ ਹੈ। ਚਲੋ, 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 ਚਲੋ। ਉਹ ਉੱਧਰ ਚਲੋ, ਅੱਗੇ ਚਲੋ, ਇੱਧਰ। ਜਪਨੂਰ, ਇੱਧਰ ਚਲੋ, ਆਏ, ਇੱਧਰ ਚਲੋ, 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 ਚਲੋ। ਆਪੇ ਆਪੇ ਚਲੋ, ਚਲੋ, ਚਲੋ। ਚਲੋ, ਚਲੋ, ਚਲੋ। ਮੈਟ ਨਹੀਂ ਫੜਨਾ। ਚਲੋ, ਅੱਗੇ ਚਲੋ। ਹਾਂ, ਫੜ ਲੋਗੇ ਤੁਸੀਂ? ਤੁਸੀਂ ਆਪੇ ਫੜ ਲੋਗੇ ਕੋਈ?
ਅੱਛਾ ਬਾਏ, ਅੱਛਾ ਅੱਛੀ ਗੱਲ ਕਰ ਦੋ, ਬਾਏ ਬਾਏ ਕਰ ਦੋ, ਬਾਏ ਬਾਏ। ਇਹ ਮੇਰਾ ਜੋਨਾ ਪਤੀ, ਸਿਆਣਾ ਪੁੱਤ ਹੈ ਮੇਰਾ, ਸਿਆਣਾ ਪੁੱਤ, ਸਿਆਣਾ ਪੁੱਤ। ਆ ਜਾਓ ਫਿਰ ਹੁਣ, ਆਏ ਮੰਮਾ ਕੋਲ ਆ ਜਾਓ। ਇੱਧਰ ਇੱਧਰ ਜਪਨੂਰ, ਇੱਧਰ ਆ ਲਓ, ਫੋਨ ਲੈ ਲਓ, ਫੋਨ ਆ ਲਓ, ਫੋਨ ਫੋਨ ਫੜ ਲਓ। ਕੀ ਲੈਣਾ? ਇਹ ਲੈਣਾ? ਆ ਜਾਓ, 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 ਆ ਜਾਓ। ਬਸ ਫਿਰ ਠੀਕ ਹੈ, ਓਕੇ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਓਕੇ, ਬਾਏ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ ਸਾਡੇ ਤੋਂ ਵਲੌਗ ਨਹੀਂ ਪਾਇਆ ਗਿਆ ਕਿਉਂਕਿ ਇੱਕ ਭੈਣ ਆਗੀ ਤੇ ਉਹਨਾਂ ਦਾ ਨਾ ਕੱਲ ਸ਼ਗਨ ਸੀਗਾ। ਆਪਣੀ ਵੀਡੀਓ ਦੇਖਦੇ ਆ, ਉਹਨਾਂ ਨੇ ਇਨਵਾਈਟ ਕੀਤਾ ਸੀਗਾ ਤੇ ਅਸੀਂ ਉਹਨਾਂ ਦੇ ਸ਼ਗਨ ਤੇ ਗਏ ਸੀਗੇ ਤੇ
ਰੋਕ ਰੋਕ ਕੇ ਬੋਲ। ਹਾਂ ਹਾਂਜੀ,
ਬਾਕੀ ਵਧੀਆ ਫੰਕਸ਼ਨ ਸੀਗਾ ਉਹਨਾਂ ਦਾ, ਬਹੁਤ ਵਧੀਆ ਲੱਗਿਆ। ਠੀਕ ਹੈ, ਪਹਿਲਾਂ ਵੀ ਅਸੀਂ ਭੈਣ ਨੂੰ ਮਿਲ ਕੇ ਆਏ ਵੀ ਸੀਗੇ ਤੇ ਜਾਣੀ ਕਿ ਵੀ ਹੁਣ ਅਸੀਂ ਦੁਬਾਰਾ ਰੂਬਰੂ ਹੋਏ, ਉਹਨਾਂ ਦੇ ਦਰਸ਼ਨਾਂ ਲਈ ਗਏ।
ਉੱਥੇ ਗਏ ਗੁਰਦੁਆਰੇ।
ਠੀਕ ਹੈ ਜੀ, ਤੇ ਦਰਸ਼ਨ ਹੀ ਹੁੰਦੇ ਆ ਕਿਸੇ ਇਹ ਜਿਹੇ ਬੰਦੇ ਦੇ, ਹਨਾ। ਤੇ ਜਪਨੂਰ ਵੀ ਕੱਲ ਗਿਆ ਸੀਗਾ ਆਪਣੀ ਭੂਆ ਦੇ ਸ਼ਗਨ ਤੇ।
ਜਪਨੂਰ ਕਹਿੰਦੀ ਮੈਂ ਵੀ ਬੋਲਣਾ ਵਿੱਚ। ਜਪਨੂਰ ਬੋਲਿਓ, ਕੀ ਬੋਲਣਾ ਸੀ ਉਹਨੇ?
ਜਪਨੂਰ ਕਹਿੰਦਾ ਮੈਂ ਵੀ ਬੋਲਣਾ।
ਬੋਲਦੇ ਪਏ ਸੀ।
ਜਪਨੂਰ, ਕੀ ਬੋਲਦੇ ਸੀਗੇ ਤੁਸੀਂ?
ਜਪਨੂਰ ਕਿੱਥੇ ਮਸਤ ਹੋ ਗਈ ਔਰ ਏਸੀ ਦਾ ਰਿਮੋਟ ਫੜ ਲਿਆ ਸੀ। ਜਪਨੂਰ, ਉਹ ਦੇਖੋ, ਅੱਛਾ ਦੱਸੋ ਸਾਰਿਆਂ ਨੂੰ, ਕਿੱਥੇ ਗਏ ਸੀ ਕੱਲ? ਕੱਲ ਕਿੱਥੇ ਗਿਆ ਸੀ ਜਪਨੂਰ? ਹਾਂਜੀ, ਹਾਂ, ਚਾਚੀ ਗੱਲ ਕਰ ਦੋ ਫਿਰ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ, ਚਾਚੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ।
ਨਹੀਂ ਬੋਲਣਾ? ਹੈਲੋ ਕਰ ਦੋ ਫਿਰ। Hello hello hello. ਉਹ ਕੂਲ ਦਬਾਤਾ ਜੇ, ਫੇਰ ਹੋ ਗਿਆ ਕੰਮ।
ਜਪਨੂਰ, ਤੈਨੂੰ ਸੋਹਣਾ ਲੱਗਦਾ ਰਿਮੋਟ?
ਦੂ ਟੀਵੀ ਦਾ ਦੇ ਦੋ, ਟੀਵੀ ਦਾ ਲੈ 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 ਪੁੱਤ, ਲੈ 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 ਟੀਵੀ ਦਾ
ਲੈ ਕੰਮ ਹੋ ਗਿਆ। ਮੈਂ ਹੋਰ ਕੋਈ ਚੀਜ਼ ਦੇ ਦੇ ਯਾਰ ਇਹਨੂੰ। ਤੇ
ਹੈ। ਹੁਣ ਜਿਹਦੇ ਪੈਣ ਲੱਗ ਗਈ, ਇੰਨਾ ਇੰਨਾ ਪਤਾ ਲੱਗ ਗਿਆ ਕਿ ਹੁਣ ਆਪਾਂ ਕੀ ਕਿੱਥੇ ਰੋਣਾ ਹੈ, ਕਿ ਕਿਹੜੀ ਚੀਜ਼ ਤੇ ਜਿੱਦ ਕਰਨੀ ਹੈ, ਕਿਹੜੀ ਚੀਜ਼ ਲੈਣੀ ਹੈ। ਖਿਡੌਣਿਆਂ ਨਾਲ ਖੇਲਣਾ ਨਹੀਂ ਤੇ ਹੋਰ ਆਲੇ ਦੁਆਲੇ ਦੀ ਜਿਹੜੀ ਮਰਜ਼ੀ ਚੀਜ਼ ਲੈ ਲੈ ਲਓ। ਆ ਤੇ ਆਂਟੀ ਪਿੱਛੇ ਘੁੰਮੀ ਜਾਵੇ, ਉਹਨਾਂ ਦੀ ਕਮੀਜ਼ ਫੜ ਕੇ ਘੁੰਮੀ ਜਾ ਰਹੀ ਸੀ।
ਬਾਕਰ ਚ
ਫਿਰ ਬਾਈਕ ਤੇ ਕੋਲ ਜਾ ਕੇ ਨਾ ਕਿਤੇ ਉੱਥੇ ਅੜ ਗਈ ਬਾਈਕ ਦੇ ਕੋਲ।
ਜਾਂਦੀ ਵੀ ਤੇਜ਼ ਆ ਐ ਪੂਰੀ ਉਰੀ ਵਾਂਗੂ।
ਉਹ ਭਾਬੀ ਘਰ ਦੇਖਣਾ ਸੀ ਕਿਵੇਂ ਚਲਾ ਰਹੀ ਸੀ। ਸਿੱਧਾ ਕਹਿੰਦੀ ਕਮਰੇ 'ਚ ਹੀ ਆਈ ਆ। ਕਹਿੰਦੀ ਮਸ਼ੀਨ ਕੋਲ ਆਈ ਤੇ ਉੱਥੇ ਤਾਰ ਫੜ ਲਈ।
ਤਾਰ ਨਹੀਂ ਫੜੀ ਦੀ ਹੁੰਦੀ, ਸਮਝ ਗਏ?
ਕਹਿੰਦੀ ਸਿੱਧਾ ਲਾਈਟ ਵਾਲੀ ਤਾਰ ਨਹੀਂ ਸੀ ਜਿਹੜੀ ਲੱਗੀ, ਉਹਨੂੰ ਫੜਿਆ ਇਹਨੇ ਸਭ ਤੋਂ ਪਹਿਲੇ ਜਾ ਕੇ ਬਿਨਾਂ ਬ੍ਰੇਕ।
ਹੈਂ,
ਕੀ ਕੀਤਾ ਸੀ ਤੁਸੀਂ ਉੱਥੇ ਜਾ ਕੇ? ਤਾਈ ਘਰੇ ਜਾ ਕੇ ਕੀ ਕੀਤਾ ਸੀ? ਹੈਂ? ਸਾਰਿਆਂ ਨੂੰ ਦੱਸੋ ਨਾ, ਤੁਸੀਂ ਬੋਲਿਆ ਕਰੋ, ਸਾਰੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਆ।
ਹਾਂਜੀ ਹਾਂਜੀ।
ਉਹ ਫੇਰ ਕੀ ਕੀਤਾ ਸੀ ਫੇਰ?
ਪਾਪਾ ਨਾਲ ਹੈਲੋ ਤਾਂ ਕਰ ਦੋ, ਹੈਲੋ ਤਾਂ ਕਰ ਦੋ।
ਕੱਲ ਅਸੀਂ ਕਾਫੀ ਲੇਟ ਹੋ ਗਏ ਸੀ ਘਰ ਆਂਦੇ, ਮਤਲਬ ਕਿ 10 ਵੱਜ ਹੀ ਗਏ ਸੀ ਸਾਨੂੰ, ਤੇ ਤਾਂ ਕਰਕੇ ਵਲੌਗ ਬਣਾਇਆ ਹੈ ਅਸੀਂ, ਉਹ ਤੁਹਾਨੂੰ ਅਗਲੇ ਦਿਨ ਥੋੜਾ ਰੁਕ ਕੇ ਦਿਖਾਵਾਂਗੇ, ਕਿਉਂਕਿ ਮੈਰਿਜ ਤੇ ਵੀ ਜਾਵਾਂਗੇ। ਉਹਨਾਂ ਨੇ ਹਜੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਹਜੇ ਵੀਡੀਓ ਵਗੈਰਾ ਨਾ ਪਾਇਓ, ਤੇ ਤਾਂ ਕਰਕੇ ਤੁਹਾਨੂੰ ਉਹ ਚੀਜ਼ ਵੀਡੀਓ ਵਗੈਰਾ ਸ਼ਗਨ ਦੀ, ਜਦੋਂ ਮੈਰਿਜ ਰੱਖੀ ਗਈ, ਮੈਰਿਜ ਦੀ ਸਾਰੀ ਵੀਡੀਓਜ਼ ਵਗੈਰਾ ਦਿਖਾਵਾਂਗੇ। ਤੇ ਹਜੇ ਲਈ ਤੇ ਜਿਵੇਂ ਡੇਲੀ ਦੇ ਵਲੌਗ ਆ ਰਹੇ ਨੇ ਤੇ ਉਵੇਂ ਹੀ ਆਉਂਦੇ ਰਹਿਣਗੇ। ਤੁਸੀਂ ਵੇਖਦੇ ਰਹੋ, ਸ਼ੇਅਰ ਕਰਦੇ ਰਹੋ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਣਾ ਜਪਨੂਰ ਵੇਖ, ਜਪਨੂਰ ਨੂੰ ਹਰ ਕੋਈ ਪਿਆਰ ਕਰਦਾ ਹੈ। ਨਵੇਂ ਵਲੌਗ ਜਿਹੜੇ ਸਬਸਕ੍ਰਾਈਬਰ ਬਣ ਰਹੇ ਨੇ, ਉਹ ਵੀ ਜਪਨੂਰ ਨੂੰ ਬਹੁਤ ਪਿਆਰ ਕਰਦੇ ਨੇ। ਤੇ ਐਵੇਂ ਹੀ ਤੁਹਾਡਾ ਪਿਆਰ ਬਣਿਆ ਰਵੇ ਤੇ ਅਸੀਂ ਡੇਲੀ ਵਲੌਗ ਪਾਉਂਦੇ ਰਹੀਏ, ਹਿੰਮਤ ਆਂਦੀ ਰਵੇ ਤੇ ਵਲੌਗ ਪਾਉਂਦੇ ਰਹੀਏ, ਹਨਾ ਜਪਨੂਰ?
ਬਾਕੀ ਤੁਸੀਂ ਇਹ ਸਮਝ ਲਓ, Ek Anokhi Jodi 2 ਇੱਕ ਹੋਰ ਯਾਨੀ ਕਿ ਵੀ ਤੁਹਾਡੇ ਰੂਬਰੂ ਕਰਾਂਗੇ ਹੋਰ 2 ਮਹੀਨਿਆਂ ਤੱਕ, ਠੀਕ ਹੈ। ਤੇ ਤਦ ਤੱਕ ਲਈ ਤੁਸੀਂ ਸਾਡੇ ਨਾਲ, ਤਦ ਤੱਕ ਲਈ ਕਿ ਹਮੇਸ਼ਾ ਲਈ ਬਣੇ ਰਹੋ, ਤੇ ਹਮੇਸ਼ਾ ਲਈ ਬਣੇ ਰਹੋ ਸਾਡੇ ਨਾਲ, ਕਿਉਂਕਿ ਤੁਹਾਡੇ ਨਾਲ ਹੀ ਅਸੀਂ ਆ, ਠੀਕ ਹੈ ਜੀ।
ਹਾਂ, ਤਦ ਤੱਕ ਨਹੀਂ,
ਤੇ ਬਾਕੀ ਕਈ ਵਾਰ ਮੈਂ ਜਾਣੀ ਕਿ ਨੋਰਮਲ ਅਸੀਂ ਗੱਲ ਕਰਦੇ ਵਿੱਚ ਕਰਨ ਲੱਗ ਜਾਂਦੇ ਹਾਂ, ਜਿਵੇਂ ਆਮ ਘਰੇ ਕਰਦੇ ਹੁੰਦੇ ਆ, ਉਹ ਅਸੀਂ ਮਜ਼ਾਕ ਕਰਦੇ ਹੁੰਦੇ ਹਾਂ, ਤੇ ਕੋਈ ਅਸੀਂ ਲੜਦੇ ਨਹੀਂ ਹੁੰਦੇਗੇ, ਤੇ ਵੀ ਉਹ ਗੱਲ ਦਾ ਬੁਰਾ ਨਾ ਮਨਾਇਆ ਕਰੋ।
ਗਰਮੀ ਬਹੁਤ ਹੋ ਰਹੀ ਹੈ।
ਮੈਂ ਫਿਰ ਤੁਸੀਂ ਕਹਿਣਾ ਵੀ ਕਿਆ ਕਹਿੰਦਾ ਹੈਗਾ ਵੀ ਮੇਰੀ ਹੈਗੀ ਪੇਂਡੂ ਮੱਤ, ਪਿੰਡਾਂ ਵਾਲੀ ਮੱਤ ਆ, ਹੈ ਨਾ। ਤੇ ਵੀ ਕਈ ਭੈਣ ਭਰਾ ਪੜ੍ਹੇ ਲਿਖੇ ਹੁੰਦੇ ਹੈਗੇ, ਨਹੀਂ ਉਹਨਾਂ ਨੂੰ ਚੰਗਾ ਲੱਗਦਾ, ਹੈ ਨਾ, ਮੈਂ ਉਹਨਾਂ ਤੋਂ ਮਾਫੀ ਮੰਗਦਾ ਗਾ, ਠੀਕ ਹੈ। ਤੇ ਬਾਕੀ
ਬੋਲਣ ਦਾ ਇਹ ਹੋ ਜਾਂਦਾ ਕਿ ਆਪਾਂ ਜਿਹੜੀ ਬੋਲੀ ਦੇ ਵਿੱਚ ਰੁੱਝੇ ਹੁੰਦੇ ਆ ਨਾ, ਰੋਜ਼ ਆਪਾਂ ਬੋਲਣੀ ਬੋਲਣੀ ਆ, ਤੇ ਉਹ ਚੀਜ਼ ਹੁਣ ਮੇਰੀ ਵੱਖਰੀ ਹੈ, ਇਹਨਾਂ ਦੀ ਵੱਖਰੀ ਹੈ, ਥੋੜਾ ਫਰਕ ਪੈ ਜਾਂਦਾ ਸਾਡੀ ਬੋਲੀ ਦੇ ਵਿੱਚ ਵੀ। ਆਹ ਗੱਲ ਹੋ।
ਬਾਕੀ ਮੈਨੂੰ ਪੇਂਡੂ ਹੋਣ ਦਾ ਮਾਣ ਹੈ, ਮੈਂ ਪਿੰਡਾਂ ਦਾ ਮੁੰਡਾ ਗਾ, ਠੀਕ ਹੈ। ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ,
ਉਹ ਟੀਵੀ ਔਨ ਕਰ
ਨਮਸਕਾਰ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਕਰਤਾ ਟੀਵੀ ਔਨ।
ਸੋਨੂੰ ਸਿੱਧੂ ਵਾਂਗੂ ਦੋ ਵਾਰੀ ਸਤਿ ਸ੍ਰੀ ਅਕਾਲ ਬੁਲਾਤੀ ਮੈਂ ਤਾਂ।